6 ਪਰਚੇ ਨੇ।
6-7 ਜਿਹੜੇ ਪਰਚੇ ਦਾ ਤੁਸੀਂ ਕਹਿ ਰਹੇ ਹੋ ਤੁਸੀਂ ਧੰਦਾ ਨਹੀਂ ਕਰਦੇ, ਧੰਦਾ ਤਾਂ ਕਰਦੇ ਹੋ ਤੁਸੀਂ।
ਮੈਂ ਚਿੱਟੇ ਦਾ ਧੰਦਾ ਨਹੀਂ ਕਰਦੀ ਤੀ ਜੀ।
ਜਿਹੜੇ ਇਹ ਡੈਥ ਹੋਈ ਆ, ਤੁਹਾਡੇ ਕੋਲ ਲੈ ਕੇ ਗਿਆ ਸੀ ਨਸ਼ਾ?
ਪਹਿਲੀ ਵਾਰ ਸੀ।
ਲੈ ਕੇ ਤਾਂ ਗਿਆ ਨਾ ਤੁਹਾਡੇ ਕੋਲ ਨਸ਼ਾ?
ਨਹੀਂ ਜੀ, ਮੇਰੇ ਤੋਂ ਲੈ ਕੇ ਨਹੀਂ ਗਏ ਜੀ। ਮੇਰੇ ਘਰ ਵਾਲਾ ਪੀਂਦਾ ਤੀ ਜ਼ਰੂਰ, ਮੈਂ ਉਹਦਾ ਚੋਰੀ ਚੱਕ ਕੇ ਦਿੱਤਾ ਜੀ।
ਨਹੀਂ, ਵੇਚਿਆ ਨਾ ਫਿਰ ਤੁਸੀਂ?
ਘਰ ਵਾਲੇ ਦਾ ਨਸ਼ਾ ਵੀ ਪੀਂਦੇ?
ਨਹੀਂ, ਵੇਚਿਆ ਵੀ ਨਹੀਂ, ਮੈਂ ਤਾਂ ਫ੍ਰੀ ਵਾਂਗੂ ਹੀ ਦਿੱਤਾ ਜੀ ਇਹ ਤਾਂ।
ਵੇਚਿਆ ਨਾ? ਨਹੀਂ, ਫ੍ਰੀ ਕਿਵੇਂ? ਫ੍ਰੀ ਸੇਵਾ ਕਰ ਰਹੇ ਹੋ ਤੁਸੀਂ, ਨਸ਼ੇ ਤੇ ਲਾ ਰਹੇ ਹੋ ਫਿਰ ਸਾਰਿਆਂ ਨੂੰ।
ਨਾ ਜੀ, ਮੇਰੇ ਮਿੰਨਤਾਂ ਲਾ ਗਿਆ ਕਰਨ, ਮੈਨੇ ਚੱਕ ਕੇ ਮੈਂ।
ਨਹੀਂ, ਉਹੀ ਹੈ ਨਾ ਫਿਰ। ਨਹੀਂ, ਫ੍ਰੀ ਸੇਵਾ ਨਸ਼ੇ ਤੇ ਲਾ ਰਹੇ ਹੋ ਤੁਸੀਂ ਸਾਰਿਆਂ ਨੂੰ।
ਕਿੰਨੇ ਪੈਸੇ ਕਿੰਨੇ ਲਏ ਸੀ?
Sorry sir.
ਉਹ ਕਹਿੰਦੇ ਅਸੀਂ 1500 ਰੁਪਏ ਦਿੱਤਾ ਤੁਹਾਨੂੰ।
1000 ਰੁਪਏ ਦਿੱਤਾ ਸੀ।
1000 ਰੁਪਇਆ ਫਿਰ ਨਾਲੇ ਕਹਿੰਦੇ ਫ੍ਰੀ, ਹੁਣ ਤਾਂ ਅਸੀਂ ਕਹਿ ਰਹੇ ਵੀ 1000 ਰੁਪਇਆ ਲਿਆ।
1000 ਰੁਪਏ ਦਿੱਤਾ ਨਾ?
1000 ਰੁਪਏ ਦਿੱਤਾ ਸੀ ਜੀ, ਉਹ ਵੀ ਮੈਨੂੰ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਘਰ ਨਹੀਂ ਘਰ ਦੇਖ, ਤੁਹਾਡੇ ਘਰ ਵਾਲੇ ਨਾਲ ਮਿਸ ਹੈਪਨਿੰਗ ਹੋਵੇ, ਤੁਸੀਂ ਇਹ ਤਾਂ
ਘਰ ਵਾਲਾ ਪੀਂਦਾ ਜੀ, ਉਹਦੇ ਚੱਕ ਕੇ ਮੈਨੂੰ ਚੋਰੀਆਂ ਦਿੱਤਾ ਜੀ।
ਹੁਣ ਸਾਰਿਆਂ ਨੂੰ ਥੋੜਾ।
ਡੈਥ ਹੋ ਗਈ, ਫਿਰ ਤੁਸੀਂ ਮੰਨਦੇ ਹੋ?
ਸੌਰੀ ਸਰ, ਪਹਿਲੀ ਗਲਤੀ ਸੀ। ਸੌਰੀ ਸਰ, ਮੈਂ ਕਦੇ ਇਹ ਜਿਹੀ ਗਲਤੀ ਨਹੀਂ ਕਰੂੰ।
ਹੁਣ ਤੁਹਾਨੂੰ ਜੇਲ੍ਹ ਦੇ ਵਿੱਚ
ਵੀ ਹੁਣ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੋਗੇ, ਹੁਣ ਪਛਤਾਵਾ ਤਾਂ ਹੈਗਾ ਤੁਹਾਨੂੰ?
ਕਿਸ ਤਰ੍ਹਾਂ ਮਹਿਸੂਸ ਕਰ
ਹਾਂਜੀ।
ਉਹਦੀ ਡੈਥ ਹੋ ਗਈ, ਉਹ ਵੀ ਪਰਿਵਾਰ ਦਾ ਨੌਜਵਾਨ ਸੀ, ਘਰ ਤਾਂ ਉੱਜੜੇ ਉਹਨਾਂ ਦਾ ਵੀ।
ਹਾਂਜੀ।
ਕਿੰਨੇ ਟਾਈਮ ਤੋਂ ਤੁਸੀਂ ਕਰਦੇ ਹੋ?
ਵੀਰੇ, ਪਹਿਲਾਂ ਤਾਂ 6 ਸਾਲ ਪੀਤਾ, ਹੁਣ 3 ਮਹੀਨੇ ਤੋਂ ਛੱਡਿਆ ਹੋਇਆ ਜੀ।
ਜਿਹੜਾ ਤੁਹਾਡਾ ਦੋਸਤ ਦੀ ਕਿੰਨੇ ਟੀਕਾ ਲਾਇਆ ਤੁਸੀਂ? ਤੁਸੀਂ ਇਕੱਠੇ ਲੈ ਕੇ ਆਏ ਤੇ ਨਸ਼ਾ?
ਹਾਂਜੀ, ਅਸੀਂ ਇਕੱਠੇ ਲੈ
ਕਿੱਥੋਂ ਲੈ ਕੇ ਆਏ?
ਨਸ਼ਾ ਕਿੱਥੋਂ ਲੈ ਕੇ?
ਇੱਥੋਂ ਰੋੜੀ ਦੇ ਪੁਲਾਂ ਤੋਂ ਜੀ।
ਇਹ ਜਿਹੜੀ ਲੇਡੀਜ਼ ਆ ਗ੍ਰਿਫਤਾਰ
ਨਹੀਂ, ਨਾਲੇ
ਹਾਂ ਜੀ, ਹਾਂ, ਇਹਨਾਂ ਤੋਂ 1400 ਰੁਪਏ ਦਾ ਜੀ।
ਕੀਤਾ ਇਹ ਤੋਂ ਕਿੰਨੇ ਦਾ? ਇਹ 1000 ਰੁਪਏ ਦੇ।
ਨਾਲੇ ਤੁਸੀਂ ਕਹਿ ਰਹੇ ਹੋ ਮੈਂ ਸ਼ਰਾਬ ਲੈ ਕੇ ਆਇਆ ਸੀਗਾ।
ਹੈਂ, ਸ਼ਰਾਬ ਤਾਂ ਅਸੀਂ ਪੀਤੀ ਆ ਜੀ ਠੇਕੇ 'ਤੇ।
ਹੂੰ।
ਹਾਂ ਜੀ।
ਕੀ ਤੁਹਾਨੂੰ ਪਛਤਾਵਾ ਹੈਗਾ? ਤੁਹਾਡਾ ਦੋਸਤ ਤਾਂ ਚਲਿਆ ਗਿਆ, ਤੁਸੀਂ ਜਿਵੇਂ ਨਸ਼ਾ ਕਰਦੇ ਤੁਹਾਡੀ ਵੀ ਜਾਨ ਜਾ ਸਕਦੀ ਸੀ।
ਹਾਂ ਜੀ, ਹਾਂ, ਪਛਤਾਵਾ ਤਾਂ ਹੈਗਾ ਜੀ।
ਕਿੰਨੇ ਸਾਲਾਂ ਤੋਂ ਤੁਸੀਂ ਸੇਵਨ ਕਰ ਰਹੇ ਸੀ ਚਿੱਟੇ ਦਾ?
5-6 ਸਾਲ ਤੋਂ ਪੀਂਦਾ ਸੀ ਜੀ।
ਕਿੱਥੋਂ ਲੈ ਕੇ ਆਉਂਦੇ 5-6 ਸੌ?
ਇਹਨਾਂ ਤੋਂ ਹੀ ਲੈ ਕੇ ਆਉਂਦੇ ਸੀ ਜੀ।
ਰੋਟੀ ਬਣਾਉਣ ਤੋਂ?
ਹਾਂ ਜੀ।
ਕਿੰਨਾ ਕੁ ਪੈਸੇ ਦੀ ਬਰਬਾਦੀ ਕੀਤੀ ਹੈ ਚਿੱਟੇ ਦੇ ਸੇਵਨ 'ਚ?
ਕਰਤਾ ਹੋਈ 40-50 ਲੱਖ ਖਰਾਬ।
40-50 ਲੱਖ ਰੁਪਏ।
ਹਾਂ ਜੀ।
ਪਰਿਵਾਰ 'ਚ ਹੋਰ ਕੌਣ ਆ ਤੁਹਾਡੇ?
ਮੇਰੀ ਫੈਮਿਲੀ ਹੈ ਜੀ।
ਕੀ ਕਾਰੋਬਾਰ ਆ ਤੁਹਾਡਾ?
ਮੈਂ ਫੈਕਟਰੀ 'ਚ ਲੱਗਿਆ ਹੋਇਆ ਸੀਗਾ ਜੀ ਹੁਣੇ, ਪਹਿਲਾਂ ਮੇਰਾ ਆਪਦਾ ਕੰਮ ਸੀਗਾ ਜੀ।
ਕਾਹਦਾ?
2018 'ਚ ਦੁਕਾਨ ਬੰਦ ਕਰੀ ਹੈ ਜੀ।
ਕਾਹਦੀ ਦੁਕਾਨ?
ਕਰਿਆਨੇ ਦੀ ਦੁਕਾਨ ਸੀ।
ਉਹ ਸਾਰੀ ਇਸੇ ਤੇ ਨਸ਼ੇ ਦੀ ਪੂਰਤੀ ਲਈ ਸਾਰੀ ਬਰਬਾਦ ਕੀਤੀ।